ਦੇਖਿਓ ਜੀ, ਭੈਣ ਭਰਾਵਾਂ ਨੇ ਬਹੁਤ ਹੀ ਪਿਆਰੀ ਵੀਡੀਓ ਬਣਾਈ ਹੈ ਤੇ ਬਹੁਤ ਹੀ ਵਧੀਆ ਸੁਨੇਹਾ ਦਿੱਤਾ ਹੈ। ਵੀਡੀਓ ਐਂਡ ਤਾਈਂ ਜ਼ਰੂਰ ਦੇਖਿਓ ਜੀ।
ਸ਼ਹੀਦੀ ਦਿਨ ਵੀ ਆਉਣ ਵਾਲੇ ਨੇ, ਆਪਾਂ ਤਾਂ ਮੱਥਾ ਟੇਕਣ ਵੀ ਜਾਣਾ।
ਹਾਂ ਹਾਂ, ਆਪਾਂ ਵੀ ਜਾਵਾਂਗੇ, ਨਾਲੇ ਪੂਰੇ ਪਰਿਵਾਰ ਨੂੰ ਲੈ ਕੇ ਜਾਵਾਂਗੇ। ਸਭ ਨੂੰ ਜਾਣਾ ਚਾਹੀਦਾ ਉੱਥੇ।
ਸਹੀ ਗੱਲ ਹੈ, ਪਰਿਵਾਰ ਦੇ ਹਰ ਜੀਅ ਨੂੰ ਉੱਥੇ ਜ਼ਰੂਰ ਜਾਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਬੀਬਾ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਮੇਲੇ ਵਾਸਤੇ ਮਾਇਆ ਇਕੱਠੀ ਕਰਦੇ ਫਿਰਦੇ ਆਂ।
ਮੇਲੇ ਵਾਸਤੇ?
ਹਾਂਜੀ, ਉੱਥੇ ਲੰਗਰ ਲਾਉਣ ਵਾਸਤੇ ਮਾਇਆ ਲੈ ਕੇ ਜਾਣੀ ਸੀ ਤੁਹਾਡੇ ਤੋਂ।
ਕਾਹਦਾ ਮੇਲਾ ਜੀ?
ਤੇ ਆਪਣੇ ਫਤਿਹਗੜ੍ਹ ਸਾਹਿਬ।
ਬਾਈ ਜੀ, ਉਹ ਮੇਲਾ ਨਹੀਂ, ਉਹ ਸ਼ਹੀਦੀ ਦਿਨ ਹੁੰਦੇ ਨੇ।
ਬਾਈ ਜੀ, ਮਾਇਆ ਦਾ ਕੀ ਕੰਮ ਹੈ? ਲੰਗਰਾਂ ਵਾਸਤੇ ਜਿਹੜਾ ਤੁਹਾਨੂੰ ਆਟਾ ਦਾਲ ਚਾਹੀਦਾ ਹੈ, ਉਹ ਅਸੀਂ ਘਰੋਂ ਹੀ ਦੇ ਦਿੰਦੇ ਹਾਂ।
ਉਹ ਬੀਬਾ, ਦਾਲਾਂ ਰੋਟੀਆਂ ਨਾਲ ਕੀ ਬਣਦਾ? ਇਹ ਕੋਈ ਲੰਗਰ ਹੈ? ਆਪਾਂ ਚੱਜ ਦਾ ਲੰਗਰ ਲਾਵਾਂਗੇ ਤਾਂ ਜਾ ਕੇ ਆਪਣੇ ਪਿੰਡ ਦੀ ਟੌਰ ਬਣੂਗੀ। ਆ ਦਾਲ ਸਬਜ਼ੀ ਦਾ ਲੰਗਰ ਲਾ ਕੇ ਆਪਾਂ ਆਪਣੇ ਪਿੰਡ ਦੀ ਬੇਇੱਜ਼ਤੀ ਥੋੜੀ ਕਰਾਉਣੀ ਹੈ। ਆਪਾਂ ਉੱਥੇ ਲੰਗਰ ਲਾਵਾਂਗੇ, ਕੌਫੀ ਦਾ ਲੰਗਰ, ਪੀਜੇ ਦਾ ਲੰਗਰ, ਭਾਈ ਜਲੇਬੀਆਂ ਦਾ ਲੰਗਰ, ਗੰਨੇ ਦੇ ਰਸ ਦਾ ਲੰਗਰ।
ਮੈਨੂੰ ਲੱਗਦਾ ਪ੍ਰਧਾਨ ਜੀ, ਤੁਹਾਨੂੰ ਇਤਿਹਾਸ ਬਾਰੇ ਪਤਾ ਨਹੀਂ। ਗਰਾਈ ਕਰਨ ਤੋਂ ਪਹਿਲਾਂ ਇਤਿਹਾਸ ਬਾਰੇ ਪੜ੍ਹ ਲੈਣਾ ਬਹੁਤ ਜ਼ਰੂਰੀ ਆ। ਤੁਹਾਨੂੰ ਪਤਾ, ਇਹਨਾਂ ਦਿਨਾਂ ਦੇ ਵਿੱਚ ਲੋਕ ਭੁੰਜੇ ਚਾਦਰਾਂ ਵਿਛਾ ਕੇ ਸੌਂਦੇ ਆ ਤੇ ਕੁਝ ਚੰਗਾ ਖਾਂਦੇ ਪੀਂਦੇ ਵੀ ਨਹੀਂ। ਤੁਸੀਂ ਤੁਰ ਪੈਂਦੇ ਹੋ ਪੀਜ਼ਿਆਂ ਦਾ, ਜਲੇਬੀਆਂ ਦਾ, ਗੰਨੇ ਦੇ ਰਸ ਦਾ ਲੰਗਰ ਲਾਉਣ। ਕੁਝ ਅਕਲ ਨੂੰ ਹੱਥ ਮਾਰੋ।
ਸਹੀ ਗੱਲ ਆ ਵੱਡੇ ਬਾਈ ਦੀ। ਪ੍ਰਧਾਨ ਸਾਹਿਬ, ਆ ਪੀਜੇ ਬਰਗਰਾਂ ਵਾਲੇ ਦਿਖਾਵੇ ਨਾ ਅਸੀਂ ਵਿਆਹਾਂ ਸ਼ਾਦੀਆਂ ਤੇ ਕਰਦੇ ਚੰਗੇ ਲੱਗਦੇ ਆ, ਸ਼ਹੀਦੀ ਦਿਨਾਂ ਤੇ ਨਹੀਂ। ਨਾਲੇ ਆਪਣੇ ਲੰਗਰ ਦੀ ਮਰਿਆਦਾ ਤਾਂ ਸਾਦਾ ਦਾਲ ਫੁਲਕਾ ਹੀ ਹੈ ਨਾ।
ਪ੍ਰਧਾਨ ਸਾਹਿਬ, ਇਹ ਪਰਿਵਾਰ ਬਿਲਕੁਲ ਠੀਕ ਕਹਿ ਰਿਹਾ। ਆਪਾਂ ਨੂੰ ਸਾਦੇ ਦਾਲ ਪ੍ਰਸ਼ਾਦ ਦਾ ਲੰਗਰ ਲਾਉਣਾ ਚਾਹੀਦਾ।
ਠੀਕ ਹੈ ਭਾਈ, ਫਿਰ ਤੁਸੀਂ ਆਟਾ ਦਾਲ ਹੀ ਦੇ ਦਿਓ। ਆਪਾਂ ਇਸ ਵਾਰੀ ਸਾਦਾ ਲੰਗਰ ਹੀ ਲਾਵਾਂਗੇ।
ਬੱਚਿਆਂ ਵਾਲਿਓ, ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ।